ਪੇਕਿਆਂ ਤੇ ਬੜਾ ਮਾਣ ਹੁੰਦਾ ਬੀਬੀਆਂ ਨੂੰ। ਹੁਣ ਉਹ ਕਹਿੰਦੀ ਮੈਂ ਪੇਕੀ ਚਲੀ ਜਾਊਂਗੀ ਤੇ ਆਪਣੇ ਵਾਲਾ ਬਾਈ ਕਹਿੰਦਾ ਐਡੀ ਕਿਹੜੀ ਗੱਲ ਆ, ਜਾ ਵੜਾ, ਜਮੈਟੋ ਵਾਲੇ ਜਿਉਂਦੇ ਰਹਿਣ, ਮਾੜਾ ਜਿਹਾ ਫੋਨ ਹੀ ਕਰਨਾ, ਤੱਤੀਆਂ ਤੱਤੀਆਂ ਭੇਜਦੇ, ਨਾਲੇ ਜਿਹੜੀ ਚੀਜ਼ ਮਰਜ਼ੀ ਮੰਗਾ ਲਈਏ, ਤੂੰ ਤਾਂ ਸਿਆਲੋ ਸਿਆਲ ਸਾਗ ਤੇ ਗਰਮੀ ਗਰਮੀ ਕੱਦੂ, ਦੋ ਹੀ ਚੀਜ਼ਾਂ। ਸਾਗ ਵੀ ਬੰਦੇ ਨੂੰ ਇੰਨਾ ਖਵਾ ਦਿੰਦੀਆਂ ਵੀ ਬਈ ਕਈ ਵਾਰੀ ਬੰਦਾ ਰਾਤ ਨੂੰ ਢਿੱਡ ਤੇ ਹੱਥ ਮਾਰ ਕੇ ਕਹਿੰਦਾ ਸਰੋਂ ਦਾ ਨਹੀਂ ਉੱਗੀ ਆਈ ਕਿਤੇ, ਇੰਨਾ ਸਾਗ ਇੰਨਾ ਸਾਗ। ਇਹੀ ਹਾਲ ਕੱਦੂਆਂ ਦਾ ਹੋ ਜਾਂਦਾ। ਅੱਜ ਕੱਲ੍ਹ ਤਾਂ ਕੱਦੂ ਆਉਂਦੇ ਹੀ ਬਹੁਤ ਮਾੜੇ, ਕਹਿੰਦੇ ਟੀਕੇ ਟੂਕੇ ਲੱਗਦੇ ਆ, ਪਰ ਕੀ ਕਰੀਏ ਮਜਬੂਰੀ ਹੈ। ਹੁਣ ਚਾਰ ਕੁ ਦਿਨ ਜਮੈਟੋ ਵਾਲੀਆਂ ਖਾਂਦਾ ਹੈ, ਮਸਾਲੇ ਤੇਜ਼ ਹੁੰਦੇ, ਪੇਟ 'ਚ ਗੜਬੜ ਜੀ ਰਹਿਣ ਲੱਗ ਜਾਂਦੀ, ਗਿੱਲ ਸਾਹਿਬ ਘਬਰਾ ਜਾਂਦਾ। ਫਿਰ ਫੋਨ ਕਰਦਾ ਘਰ ਵਾਲੀ ਨੂੰ, ਨਾਲ ਦੀ ਨੂੰ, ਮੱਝ 'ਚ ਨਾਲ ਦੀ ਕਹਿੰਦੇ ਆ ਵੀ ਆ ਜਾ। ਉਹਨੂੰ ਪਤਾ ਲੱਗ ਜਾਂਦਾ ਵੀ ਬਿਮਾਰ ਜਾ ਹੋ ਗਿਆ ਘਰ ਦੇ ਖਾਣੇ ਬਿਨਾਂ, ਤੇ ਉਹ ਥੋੜ੍ਹਾ ਜਿਹਾ ਆਕੜ ਜਾਂਦੀ। ਉਹ ਵੀ ਕਹਿੰਦੀ ਕੋਈ ਨਹੀਂ ਕਰਦੀ, ਹੁਣ ਮੇਰੇ ਦਾ ਥੱਲੇ ਆਇਆ ਕੰਮ। ਉਹ ਫਿਰ ਫੋਨ ਕਰਦਾ, ਕਹਿੰਦਾ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਐ ਕਦੋਂ ਆਉਣਾ ਜੀ?
ਹਲੇ ਨਹੀਂ ਮੈਂ ਆਉਂਦੀ, ਦਸ ਪੰਦਰਾਂ ਦਿਨ ਠਹਿਰ ਕੇ ਆਉਂਗੀ।
ਕਿੰਨੇ ਦਿਨ?
ਦਸ ਪੰਦਰਾਂ ਦਿਨ ਠਹਿਰ ਕੇ ਆਉਂਗੀ।
ਦਸ ਪੰਦਰਾਂ ਦਿਨ? ਫਿਰ ਐਂ ਕਰੀ ਮੇਰੇ ਭੋਗ ਤੇ ਆ ਜੀ, ਮੇਰਾ ਤਾਂ ਕੰਮ ਹੋ ਜਾਣਾ ਉਦੋਂ ਨੂੰ।
ਜੇ ਪ੍ਰੋਗਰਾਮ ਹੋਇਆ ਤਾਂ ਆ ਕੇ ਆਉਂਗੀ, ਕੋਈ ਨਾ।
ਕਹਿੰਦੀ ਜੇ ਪ੍ਰੋਗਰਾਮ ਹੋਇਆ ਫੇਰ ਨਹੀਂ ਆਉਂਦੀ। ਵੇਖ ਲਓ ਦੁਨੀਆ ਅੱਜ ਕੱਲ੍ਹ ਰਿਸ਼ਤੇ ਤੁਸੀਂ ਵੇਖ ਹੀ ਲਓ ਕਿਹੜਾ ਹਾਲ ਹੋਇਆ ਪਿਆ। ਸਭ ਤੋਂ ਬਾਅਦ ਖਬਰਾਂ ਲੱਗਦੀਆਂ ਘਰ ਵਾਲੀ ਨੇ ਘਰ ਵਾਲਾ ਮਾਰਤਾ, ਘਰ ਵਾਲੇ ਨੇ ਘਰ ਵਾਲੀ ਮਾਰਤੀ। ਇੰਨਾ ਬੁਰੇ ਹਾਲ ਹੋਇਆ ਪਿਆ ਰਿਸ਼ਤਿਆਂ ਦਾ। ਸੋ ਆਓ, ਉਹ ਵਿਚਾਰਾ ਹੁਣ ਮਿੰਨਤ ਤਰਲਾ ਕਰਦਾ, ਉਹ ਕੀ ਕਹਿੰਦੀ ਹੈ, ਮੰਨਦੀ ਹੈ ਕਿ ਨਹੀਂ। ਜਮੈਟੋ ਬਾਈ, ਜਮੈਟੋ ਵਾਲਾ ਬਾਈ ਸਾਡੇ ਦਵਿੰਦਰ ਸੰਧੂ ਹੋਰਾਂ ਦਾ ਲਿਖਿਆ ਗੀਤ ਹੈ, ਇਹਨਾਂ ਦਾ ਮਿਊਜ਼ਿਕ ਕੀਤਾ, ਬਹੁਤ ਪਿਆਰ ਕੀਤਾ, ਤੁਸੀਂ ਯੂਟਿਊਬ ਤੇ ਸੁਣਿਓ ਜਮੈਟੋ ਵਾਲਾ ਬਾਈ। ਉਹ ਗੱਲ ਸੁਣ ਪੇਕੇ ਗਈ ਮਟਿਆਰੇ, ਸੁਣ ਪੇਕੇ ਗਈ ਮਟਿਆਰੇ, ਨੀ ਲਾ ਕੇ ਚਾਰ ਦਿਨਾਂ ਦੇ ਲਾਰੇ, ਹੁਣ ਤਾਂ ਜੀ ਘਬਰਾਉਂਦਾ ਨਾਰੇ, ਸੱਚੀ ਜੀ ਘਬਰਾਉਂਦਾ ਨਾਰੇ, ਨੀ ਘਰ ਵਿੱਚ ਲੱਗੇ ਤਾਲੇ ਤੋਂ, ਲੱਗੇ ਤਾਲੇ ਤੋਂ। ਆ ਬਿੱਲੇ ਦੇ ਸਿਰ ਜਿਹੜਾ ਆਪ ਨੂੰ ਖੋਲਣਾ ਪੈਂਦਾ, ਸਾਰਾ ਘਰ ਸੁੰਨਾ ਸੁੰਨਾ ਲੱਗਦਾ, ਮੈਨੂੰ ਤਾਂ ਕੋਈ ਚੀਜ਼ ਨਹੀਂ ਥਿਆਉਂਦੀ ਘਰੇ। ਹੁਣ ਤਾਂ ਜੀ ਘਬਰਾਉਂਦਾ ਨਾਰੇ, ਤਾਂ ਜੀ ਘਬਰਾਉਂਦਾ ਨਾਰੇ, ਨੀ ਘਰ ਵਿੱਚ ਲੱਗੇ ਤਾਲੇ ਤੋਂ। ਰੋਟੀ ਰੋਜ਼ ਮੰਗਾ ਕੇ ਖਾਵਾਂ, ਰੋਜ਼ ਮੰਗਾ ਕੇ ਖਾਵਾਂ, ਵੀਰ ਜਮੈਟੋ ਵਾਲੇ, ਵੀਰ ਜਮੈਟੋ ਵਾਲੇ ਤੋਂ।
ਸਿੱਧਾ ਕਿਉਂ ਨਹੀਂ ਕਹਿੰਦਾ ਕੋਈ ਰੋਟੀ ਨਹੀਂ ਬਣਾ ਕੇ ਦਿੰਦਾ ਮੇਰੇ ਬਿਨਾ, ਹੋਰ ਖਾ ਲਾ ਮਸਾਲੇ ਵਾਲੀਆਂ ਦਾਲਾਂ।
ਰੋਟੀ ਰੋਜ਼ ਮੰਗਾ ਕੇ ਖਾਵਾਂ ਵੀਰ ਜਮੈਟੋ ਵਾਲੇ ਤੋਂ, ਫੁਲਕੇ ਰੋਜ਼ ਮੰਗਾ ਕੇ ਖਾਵਾਂ ਬਾਈ ਜਮੈਟੋ ਵਾਲੇ ਤੋਂ, ਮੈਂ ਰੋਟੀ ਰੋਜ਼ ਮੰਗਾ ਕੇ ਖਾਵਾਂ ਵੀਰ ਜਮੈਟੋ ਵਾਲੇ ਤੋਂ।
ਆਪੇ ਪੇਕਿਆਂ ਨੂੰ ਤੂੰ ਤੋਰੀ, ਮੈਂ ਕਿਹੜਾ ਆ ਗਈ ਮੱਲੋ ਜੋਰੀ ਵੇ। ਆਪੇ ਪੇਕਿਆਂ ਨੂੰ ਤੂੰ ਤੋਰੀ, ਮੈਂ ਕਿਹੜਾ ਆ ਗਈ ਮੱਲੋ, ਮੈਂ ਕਿਹੜਾ ਆ ਗਈ ਮੱਲੋ ਜੋਰੀ। ਸੱਚ ਕਹਿ ਗਏ ਬਾਪੂ ਹੋਰੀ, ਕਹਿ ਗਏ ਬਾਪੂ ਹੋਰੀ, ਨਹੀਂ ਤੂੰ ਵੱਜਦਾ ਤਾਰ ਬਿਨਾ। ਤੈਨੂੰ ਕਿਹੜਾ ਮਨ ਪਕਾ ਕੇ ਦੇ ਦੂ ਘਰ ਦੀ ਨਾਰ ਬਿਨਾ, ਤੈਨੂੰ ਕਿਹੜਾ ਫੁਲਕੇ ਲਾ ਕੇ, ਤੈਨੂੰ ਕਿਹੜਾ ਰੋਟੀ ਲਾ ਕੇ ਦੇ ਦੂ ਘਰ ਦੀ ਨਾਰ ਬਿਨਾ।
ਜਦੋਂ ਬੰਦੇ ਦੇ ਨਾਲ ਦੀ ਜਾਂ ਘਰ ਵਾਲੀ ਪੇਕੀ ਗਈ ਹੋਵੇ ਨਾ, ਬੰਦਾ ਸਕੀਮਾਂ ਬੜੀਆਂ ਬਣਾਉਂਦਾ ਮਗਰੋਂ, ਆਜ਼ਾਦੀ ਜੀ ਮਿਲੀ ਹੁੰਦੀ ਹੈ। ਸਭ ਤੋਂ ਪਹਿਲੀ ਸਕੀਮ ਪਤਾ ਕਿਹੜੀ ਹੁੰਦੀ ਹੈ? ਨਾਲ ਦੇ ਰਾਏ ਦੇ ਦਿੰਦੇ ਆ। ਸੋਚਿਆ ਤੂੰ ਤੁਰ ਗਈ ਜਦ ਪੇਕੇ ਨੀ, ਪਿੱਛੋਂ ਜਾਇਆ ਕਰਾਂਗੇ ਠੇਕੇ। ਸੋਚਿਆ ਤੂੰ ਤੁਰ ਗਈ ਜਦ ਪੇਕੇ ਨੀ, ਪਿੱਛੋਂ ਜਾਇਆ ਕਰਾਂਗੇ ਠੇਕੇ। ਹੋ ਗਏ ਸਾਰੇ ਦੂਰ ਭੁਲੇਖੇ, ਹੋ ਗਏ ਸਾਰੇ ਦੂਰ ਭੁਲੇਖੇ, ਨਾ ਚੀਜ਼ ਥਿਆਉਂਦੀ ਭਾਲੇ ਤੋਂ।
ਨਮਾਰੀ ਚ ਪਈ ਆ।
ਇਹ ਬੀਬੀਆਂ ਨੂੰ ਐਡਾ ਹਿਸਾਬ ਹੁੰਦਾ ਸਾਰੇ ਘਰ ਦਾ, ਪੇਕੀ ਬੈਠੀਆਂ ਦੱਸ ਦੇਣਗੇ, ਐਂ ਕਰੋ ਜੀ ਆਪਣੀ ਅਲਮਾਰੀ ਖੋਲੋ, ਉੱਤੇ ਥੋੜੀ ਹਰੀ ਪੱਗ ਪਈ ਹੈ, ਉਹਦੇ 'ਚ ਪੰਜ ਸੌ ਰੁਪਈਆ ਪਿਆ ਕੱਢ ਲਓ। ਤੇ ਬੰਦੇ ਨੂੰ ਸਾਹਮਣੇ ਪਈ ਚੀਜ਼ ਨਹੀਂ ਸੀ ਆਉਂਦੀ। ਗਿੱਲ ਸਾਹਿਬ, ਹੋ ਗਏ ਸਾਰੇ ਦੂਰ ਭੁਲੇਖੇ, ਨਾ ਚੀਜ਼ ਥਿਆਉਂਦੀ ਭਾਲੇ ਤੋਂ। ਰੋਟੀ ਰੋਜ਼ ਮੰਗਾ ਕੇ ਖਾਵਾਂ ਬਾਈ ਜਮੈਟੋ ਵਾਲੇ ਤੋਂ, ਫੁਲਕੇ ਰੋਜ਼ ਮੰਗਾ ਕੇ ਖਾਵਾਂ ਬਾਈ ਜਮੈਟੋ ਵਾਲੇ ਤੋਂ।
ਭੈਣ ਦੇ ਵਿਆਹ ਦੀ ਘਰ ਵਿੱਚ ਤਿਆਰੀ, ਲਿਆਂਦੀ ਕੱਲ ਬੇਟੀ ਅਲਮਾਰੀ। ਭੋਲੀ ਦੇ ਵਿਆਹ ਦੀ ਘਰ ਵਿੱਚ ਤਿਆਰੀ, ਲਿਆਂਦੀ ਕੱਲ ਬੇਟੀ ਅਲਮਾਰੀ। ਬਾਪੂ ਨੇ ਲਾਤੀ ਜ਼ਿੰਮੇਵਾਰੀ, ਲਾਤੀ ਜ਼ਿੰਮੇਵਾਰੀ, ਨਹੀਂ ਸਰਦਾ ਸ਼ਹਿਰ ਬਾਜ਼ਾਰ ਬਿਨਾ। ਤੈਨੂੰ ਕਿਹੜਾ ਮਨ ਪਕਾ ਕੇ ਦੇ ਦੂ ਘਰ ਦੀ ਨਾਰ ਬਿਨਾ, ਕਿਹੜਾ ਮੁਲਕੇ ਲਾ ਕੇ, ਤੈਨੂੰ ਕਿਹੜਾ ਮਨ ਪਕਾ ਕੇ ਦੇ ਦੂ ਘਰ ਦੀ ਨਾਰ ਬਿਨਾ।
ਕਈ ਵਾਰੀ ਬੰਦਾ ਕੋਸ਼ਿਸ਼ ਕਰਦਾ, ਐਡਾ ਕਿੱਡਾ ਔਖਾ ਕੰਮ ਆ ਯਾਰ, ਆਪ ਬਣਾ ਲੈਣੀ ਆ ਰੋਟੀਆਂ ਹੀ ਆ, ਮਾੜੀ ਮੋਟੀ ਵਿੰਗੀਆਂ ਲੈ ਜਾਣਗੀਆਂ, ਕੀ ਹੁੰਦਾ ਕਿਹੜਾ ਅੰਦਰ ਜਾ ਕੇ ਤੇ ਇੱਕੋ ਹੀ ਹੋ ਜਾਣਗੀਆਂ। ਕਈ ਵਾਰੀ ਦਾਲ ਕੂਕਰ ਵਿੱਚ ਸੜ ਗਈ ਨੀ, ਮਣ ਮਣ ਗਰਦ ਪਿੱਡਾਂ ਤੇ ਚੜ ਗਈ। ਕਈ ਵਾਰੀ ਦਾਲ ਕੂਕਰ ਵਿੱਚ ਸੜ ਗਈ ਨੀ, ਮਣ ਮਣ ਗਰਦ ਪਿੱਡਾਂ ਤੇ ਚੜ ਗਈ ਨੀ। ਟੁੱਕ ਤੇ ਨੀ ਟੁੱਕ ਤੇ ਟੁੱਕ ਤੇ ਗੱਦੇ ਚੂਹੀ ਵਿੱਚ ਵੜ ਗਈ ਨੀ, ਬਚਣੇ ਬਿਨਾਂ ਸੰਭਾਲੇ ਤੋਂ। ਆਏ ਇਧਰ ਬਾਬੇ ਦੇ ਸਿਰ ਤੇ ਆ।
ਚੁਕਾ ਤੇ ਪਾਉੜ।
ਟੁੱਕ ਤੇ ਗੱਦੇ ਚੂਹੀ ਵਿੱਚ ਵੜ ਗਈ ਨੀ ਬਚਣੇ ਬਿਨਾ ਸੰਭਾਲੇ। ਰੋਟੀ ਰੋਜ਼ ਮੰਗਾ ਕੇ ਖਾਵਾਂ ਵੀਰ ਜ਼ੋਮੈਟੋ ਵਾਲੇ ਤੋਂ, ਫੁਲਕੇ ਰੋਜ਼ ਮੰਗਾ ਕੇ ਖਾਵਾਂ ਭਾਈ ਜ਼ੋਮੈਟੋ ਵਾਲੇ ਤੋਂ।
ਸੰਧੂਆ ਜਾ ਖਿੱਚ ਤਿਆਰੀ, ਚੱਲੀ ਉੱਡ ਚੱਲੀਏ ਮਾਰੀ ਉਡਾਰੀ। ਦਵਿੰਦਰਾ ਜਾ ਖਿੱਚ ਤਿਆਰੀ, ਚੱਲੀ ਉੱਡ ਚੱਲੀਏ ਮਾਰੀ ਉਡਾਰੀ। ਤੇਰੇ ਨਾਲ ਮੇਰੀ ਸਰਦਾਰੀ, ਨਾਲ ਮੇਰੀ ਸਰਦਾਰੀ, ਨਹੀਂ ਜੀ ਲੱਗਦਾ ਸਰਦਾਰ ਬਿਨਾ। ਤੈਨੂੰ ਕਿਹੜਾ ਫੁਲਕੇ ਲਾ ਕੇ ਦੇ ਦੂ ਕਰਦੀ ਨਾਰ ਬਿਨਾ, ਤੈਨੂੰ ਕਿਹੜਾ ਮਨ ਪਕਾ ਕੇ,
ਰੋਜ਼ ਮੰਗਾ ਕੇ ਖਾਵਾਂ ਰੋਟੀ ਜ਼ੋਮੈਟੋ ਵਾਲੇ ਤੋਂ,
ਤੈਨੂੰ ਕਿਹੜਾ ਫੁਲਕੇ ਲਾ ਕੇ ਦੇ ਦੂ ਘਰ ਦੀ ਨਾਰ ਬਿਨਾ।
ਰੋਟੀ ਰੋਜ਼ ਮੰਗਾ ਕੇ ਖਾਵਾਂ ਵੀਰ ਜ਼ੋਮੈਟੋ ਵਾਲੇ ਤੋਂ।